ਜੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਆ ਨੇਜਿਆਂ ਦੇ ਉੱਤੇ ਦੋ ਸਿੰਘਾਂ ਦੇ ਸਿਰ ਟੰਗ ਕੇ ਜਿਹੜੇ ਆ ਆਮ ਲੋਕ ਆ, ਇਹ ਸਿਪਾਹੀ ਨਹੀਂ ਹੈਗੇ, ਇਹ ਲੈ ਕੇ ਜਾ ਰਹੇ ਆ। ਕਿਉਂ ਲੈ ਕੇ ਜਾ ਰਹੇ ਸੀ? ਕਿਉਂਕਿ ਜਿਹੜਾ ਜ਼ਕਰੀਆ ਖਾਨ ਲਾਹੌਰ ਦਾ ਉਸ ਟਾਈਮ ਸੂਬੇਦਾਰ ਸੀਗਾ, ਗਵਰਨਰ, ਜਿਵੇਂ ਹੁਣ ਗਵਰਨਰ ਆ, ਉਦੋਂ ਸੂਬੇਦਾਰ ਕਹਿੰਦੇ ਸੀਗੇ। ਤੇ ਜਿਹੜਾ ਉਹਨੇ ਸਿੱਖਾਂ ਦਾ ਖੁਰਾ ਖੋਜ ਮੁਕਾਉਣ ਦੇ ਲਈ ਵੀ ਸਿੱਖ ਦੁਨੀਆ ਤੇ ਭਾਰਤ ਦੀ ਧਰਤੀ ਦੇ ਉੱਤੇ ਦਿਸਣੇ ਨਹੀਂ ਚਾਹੀਦੇ, ਤੇ ਉਹਨੇ ਸਿੰਘਾਂ ਦੇ ਸਿਰਾਂ ਦਾ ਮੁੱਲ ਕਿੰਨੇ ਟਕੇ? 40-40 ਟਕੇ ਪਾ ਦਿੱਤਾ ਸੀ। ਤੇ ਗਜਨੀ ਦੇ ਬਾਜ਼ਾਰਾਂ ਦੇ ਵਿੱਚ 1 ਟਕੇ ਦੇ ਵਿੱਚ ਇੱਕ ਭਾਰਤ ਦੀ ਜਿਹੜੀ ਬਹੂ ਬੇਟੀ ਨੂੰ ਉਹ ਲੈ ਕੇ ਜਾਂਦੇ ਸੀ, ਜਦੋਂ ਹਮਲਾ ਕਰਦੇ ਸੀ, 1 ਟਕੇ ਦੇ ਵਿੱਚ ਵਿਕਦੀ ਸੀ ਉੱਥੇ। ਤੇ ਸਿੰਘ ਦੇ ਸਿਰ ਦਾ ਮੁੱਲ ਕਿੰਨਾ ਸੀ? 40 ਟਕੇ। ਤੇ ਇੱਕ ਇਨਸਾਨ ਬਣਿਆ ਬਣਾਇਆ ਤੇ ਇੱਕ ਸਿੰਘ, ਉਹਦੇ ਇਕੱਲੇ ਦੇ ਸਿਰ ਦਾ ਮੁੱਲ ਕਿੰਨਾ ਸੀ?
40 ਟਕੇ।
40 ਟਕੇ। ਤੇ ਇੱਕ ਇਨਸਾਨ ਤੇ ਇੱਕ ਸਿੱਖੀ ਦੀ ਕੀਮਤ ਦਾ ਫਰਕ ਦੇਖ ਲਓ ਤੁਸੀਂ, ਕਿੰਨਾ ਮੁੱਲ ਕਿੰਨਾ ਪਾਇਆ ਉਸ ਵਕਤ ਦੀ ਸਰਕਾਰ ਨੇ। ਸਿੰਘਾਂ ਦੇ ਸਿਰਾਂ ਦੇ ਐਵੇਂ ਮੁੱਲ ਪਏ ਆ ਤੇ ਇਹ ਕੇਸਾਂ ਕਰਕੇ, ਸਿੱਖੀ ਕਰਕੇ ਤਾਂ ਮੁੱਲ ਪਏ ਆ। ਤੁਸੀਂ ਫਰਕ ਅੰਦਾਜ਼ਾ ਲਾਇਆ ਨਾ, ਇੱਕ ਜਿਉਂਦੇ ਇਨਸਾਨ ਦੀ ਕੀਮਤ 1 ਟਕਾ ਤੇ ਇੱਕ ਸਿਰ ਦੀ ਕੀਮਤ 40 ਟਕੇ। ਆਜੋ ਹੁਣ ਆਪਾਂ ਅੱਗੇ ਇਤਿਹਾਸ ਤੋਂ ਜਾਣਕਾਰੀ ਲੈਣੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।